Study be like channel ਵਿੱਚ ਤੁਹਾਡੇ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਹਾਜ਼ਰ ਹਾਂ ਤੁਹਾਡੇ ਸਾਹਮਣੇ ਇੱਕ ਹੋਰ ਬਹੁਤ ਜ਼ਰੂਰੀ ਵੀਡੀਓ ਲੈ ਕੇ, ਜਿਸ ਵਿੱਚ ਆਪਾਂ ਪੰਜਾਬ ਵਿੱਚ ਮੌਜੂਦ ਅੰਤਰਰਾਸ਼ਟਰੀ ਦਰਜੇ ਦੇ ਤਰਭੂਮੀ ਖੇਤਰ ਤੇ ਰਾਸ਼ਟਰੀ ਦਰਜੇ ਦੇ ਤਰਭੂਮੀ ਖੇਤਰਾਂ ਬਾਰੇ ਬਹੁਤ ਹੀ ਜ਼ਰੂਰੀ ਪ੍ਰਸ਼ਨ ਪੜ੍ਹਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਸਾਡੀਆਂ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੇ ਨਾਲ ਹੀ ਤੁਸੀਂ ਸਾਨੂੰ ਟੈਲੀਗ੍ਰਾਮ ਤੇ ਵੀ ਜੁਆਇਨ ਕਰ ਸਕਦੇ ਹੋ ਤੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਸਕਦੇ ਹੋ, ਜਿਸ ਦਾ ਲਿੰਕ ਡਿਸਕ੍ਰਿਪਸ਼ਨ ਬਾਕਸ ਵਿੱਚ ਦਿੱਤਾ ਹੋਇਆ ਹੈ। ਤੇ ਚਲੋ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾ ਪ੍ਰਸ਼ਨ ਹੈ, ਪੰਜਾਬ ਵਿੱਚ tarbhumi ਜਾਂ ਦਲਦਲੀ ਭੂਮੀ ਖੇਤਰਾਂ ਦੀ ਕੁੱਲ ਗਿਣਤੀ ਕਿੰਨੀ ਹੈ? ਆਪਸ਼ਨਸ ਤੁਹਾਡੇ ਸਾਹਮਣੇ ਆ ਤੇ ਜਿਹੜਾ ਇਹਦਾ ਸਹੀ ਉੱਤਰ ਹੈ 22, ਜਿਨ੍ਹਾਂ ਵਿੱਚ 13 ਕੁਦਰਤੀ ਤੇ ਬਾਕੀ 9 ਮਨੁੱਖ ਨਿਰਮਿਤ ਹਨ। tarbhumi ਖੇਤਰ ਉਹ ਖੇਤਰ ਹੁੰਦੇ ਹਨ ਜਿੱਥੇ ਜ਼ਮੀਨ ਦੀ ਸਤ੍ਹਾ ਪਾਣੀ ਨਾਲ ਢਕੀ ਰਹਿੰਦੀ ਹੈ। tarbhumi ਖੇਤਰ ਡੈਮ, ਸਮੁੰਦਰ, ਦਰਿਆਵਾਂ ਤੇ ਨਦੀਆਂ ਦੇ ਨੇੜੇ ਕੁਦਰਤੀ ਜਾਂ ਮਨੁੱਖ ਨਿਰਮਿਤ ਹੋ ਸਕਦੇ ਹਨ। ਅਗਲਾ ਪ੍ਰਸ਼ਨ, ਰਾਮਸਰ ਸੰਮੇਲਨ ਕਦੋਂ ਹੋਇਆ ਸੀ? ਆਪਸ਼ਨਸ ਤੁਹਾਡੇ ਸਾਹਮਣੇ ਆ ਤੇ ਜਿਹੜਾ ਇਹਦਾ ਸਹੀ ਉੱਤਰ ਹੈ 2 ਫਰਵਰੀ 1971 ਨੂੰ। ਈਰਾਨ ਦੇ ਸ਼ਹਿਰ ਰਾਮਸਰ ਵਿੱਚ tarbhumi ਖੇਤਰਾਂ ਨੂੰ ਸੁਰੱਖਿਅਤ ਕਰਨ ਲਈ ਇਹ ਸੰਮੇਲਨ ਕਰਵਾਇਆ ਗਿਆ ਸੀ ਤੇ 21 ਦਸੰਬਰ 1975 ਨੂੰ ਇਸ ਨੂੰ ਲਾਗੂ ਕੀਤਾ ਗਿਆ ਸੀ। ਅਗਲਾ ਪ੍ਰਸ਼ਨ, ਭਾਰਤ ਨੇ ਰਾਮਸਰ ਸੰਮੇਲਨ ਨੂੰ ਕਦੋਂ ਸਾਈਨ ਕੀਤਾ ਸੀ? ਆਪਸ਼ਨਸ ਤੁਹਾਡੇ ਸਾਹਮਣੇ ਆ ਤੇ ਜਿਹੜਾ ਇਹਦਾ ਸਹੀ ਉੱਤਰ ਹੈ 1 ਫਰਵਰੀ 1982 ਈਸਵੀ ਨੂੰ। ਅਗਲਾ ਪ੍ਰਸ਼ਨ, ਵਿਸ਼ਵ tarbhumi ਦਿਹਾੜਾ ਜਾਂ ਵਰਲਡ ਵੈਟਲੈਂਡ ਡੇ ਕਦੋਂ ਮਨਾਇਆ ਜਾਂਦਾ ਹੈ? ਆਪਸ਼ਨਸ ਤੁਹਾਡੇ ਸਾਹਮਣੇ ਆ ਤੇ ਜਿਹੜਾ ਇਹਦਾ ਸਹੀ ਉੱਤਰ ਹੈ 2 ਫਰਵਰੀ ਨੂੰ। ਅਗਲਾ ਪ੍ਰਸ਼ਨ, ਕਿਹੜੇ tarbhumi ਖੇਤਰ ਨੂੰ ਰਾਮਸਰ ਸਾਈਟ ਦੀ ਮਾਨਤਾ ਦਿੱਤੀ ਜਾਂਦੀ ਹੈ? ਆਪਸ਼ਨਸ ਤੁਹਾਡੇ ਸਾਹਮਣੇ ਆ ਤੇ ਜਿਹੜਾ ਇਹਦਾ ਸਹੀ ਉੱਤਰ ਹੈ ਜਿਹੜੀ tarbhumi ਰਾਮਸਰ ਸੰਮੇਲਨ ਅਨੁਸਾਰ ਅੰਤਰਰਾਸ਼ਟਰੀ ਮਹੱਤਵ ਰੱਖਦੀ ਹੋਵੇ। ਅਗਲਾ ਪ੍ਰਸ਼ਨ, ਵਿਸ਼ਵ ਦੀ ਪਹਿਲੀ ਰਾਮਸਰ ਸਾਈਟ ਕਿਹੜੀ ਸੀ? ਆਪਸ਼ਨਸ ਤੁਹਾਡੇ ਸਾਹਮਣੇ ਆ ਤੇ ਜਿਹੜਾ ਇਹਦਾ ਸਹੀ ਉੱਤਰ ਹੈ ਕੁਬੋਰਗ ਪੈਨਿਨਸੂਲਾ ਅਤੇ ਇਹ tarbhumi ਆਸਟ੍ਰੇਲੀਆ ਵਿੱਚ ਸਥਿਤ ਹੈ, ਜਿਸ ਨੂੰ 1974 ਈਸਵੀ ਵਿੱਚ ਲੱਭਿਆ ਗਿਆ ਸੀ। ਅਗਲਾ ਪ੍ਰਸ਼ਨ, ਭਾਰਤ ਦੀ ਪਹਿਲੀ ਰਾਮਸਰ ਸਾਈਟ ਕਿਹੜੀ ਸੀ?
ਆਪਸ਼ਨਸ ਤੁਹਾਡੇ ਸਾਹਮਣੇ ਆ ਤੇ ਜਿਹੜਾ ਇਹਦਾ ਸਹੀ ਉੱਤਰ ਹੈ ਉਪਰੋਕਤ ਦੋਵੇਂ, ਯਾਨੀ ਚਿਲਕਾ ਲੇਕ ਤੇ ਕਿਓਲਾਡਿਓ ਨੈਸ਼ਨਲ ਪਾਰਕ। ਚਿਲਕਾ ਲੇਕ ਉੜੀਸਾ ਤੇ ਕਿਓਲਾਡਿਓ ਨੈਸ਼ਨਲ ਪਾਰਕ ਰਾਜਸਥਾਨ ਵਿੱਚ ਮੌਜੂਦ ਹੈ। ਇਹਨਾਂ ਰਾਮਸਰ ਸਾਈਟਾਂ ਨੂੰ 1981 ਈਸਵੀ ਵਿੱਚ ਭਾਰਤ ਦੀਆਂ ਪਹਿਲੀਆਂ ਰਾਮਸਰ ਸਾਈਟਾਂ ਐਲਾਨਿਆ ਗਿਆ ਸੀ। ਅਗਲਾ ਪ੍ਰਸ਼ਨ, ਭਾਰਤ ਦੀ ਸਭ ਤੋਂ ਵੱਡੀ ਰਾਮਸਰ ਸਾਈਟ ਕਿਹੜੀ ਹੈ? ਆਪਸ਼ਨਸ ਤੁਹਾਡੇ ਸਾਹਮਣੇ ਆ ਤੇ ਜਿਹੜਾ ਇਹਦਾ ਸਹੀ ਉੱਤਰ ਹੈ ਸੁੰਦਰਬਨ ਨੈਸ਼ਨਲ ਪਾਰਕ, ਜੋ ਪੱਛਮੀ ਬੰਗਾਲ ਵਿੱਚ ਸਥਿਤ ਹੈ, ਜਿਸ ਨੂੰ 1992 ਈਸਵੀ ਵਿੱਚ ਰਾਮਸਰ ਸਾਈਟ ਐਲਾਨਿਆ ਗਿਆ ਸੀ। ਅਗਲਾ ਪ੍ਰਸ਼ਨ, ਭਾਰਤ ਵਿੱਚ ਕੁੱਲ ਕਿੰਨੀਆਂ ਰਾਮਸਰ ਸਾਈਟਾਂ ਹਨ? ਆਪਸ਼ਨਸ ਤੁਹਾਡੇ ਸਾਹਮਣੇ ਆ ਤੇ ਜਿਹੜਾ ਇਹਦਾ ਸਹੀ ਉੱਤਰ ਹੈ 75। ਅਗਲਾ ਪ੍ਰਸ਼ਨ, ਭਾਰਤ ਦੇ ਕਿਸ ਰਾਜ ਵਿੱਚ ਸਭ ਤੋਂ ਵੱਧ ਰਾਮਸਰ ਸਾਈਟਾਂ ਮੌਜੂਦ ਹਨ? ਆਪਸ਼ਨਸ ਤੁਹਾਡੇ ਸਾਹਮਣੇ ਆ ਤੇ ਜਿਹੜਾ ਇਹਦਾ ਸਹੀ ਉੱਤਰ ਹੈ ਤਾਮਿਲਨਾਡੂ ਵਿੱਚ। ਤਾਮਿਲਨਾਡੂ ਵਿੱਚ 14 ਅਤੇ ਇਸ ਤੋਂ ਘੱਟ ਯੂਪੀ ਵਿੱਚ 10 ਰਾਮਸਰ ਸਾਈਟਾਂ ਮੌਜੂਦ ਹਨ। ਅਗਲਾ ਪ੍ਰਸ਼ਨ, ਪੰਜਾਬ ਵਿੱਚ ਕੁੱਲ ਕਿੰਨੀਆਂ ਰਾਮਸਰ ਸਾਈਟਾਂ ਮੌਜੂਦ ਹਨ? ਆਪਸ਼ਨਸ ਤੁਹਾਡੇ ਸਾਹਮਣੇ ਆ ਤੇ ਜਿਹੜਾ ਇਹਦਾ ਸਹੀ ਉੱਤਰ ਹੈ 6, ਜਿਨ੍ਹਾਂ ਵਿੱਚ ਹਰੀਕੇ ਤਰਭੂਮੀ ਖੇਤਰ, ਕੰਜਲੀ ਤਰਭੂਮੀ ਖੇਤਰ, ਰੋਪੜ ਤਰਭੂਮੀ ਖੇਤਰ, Beas conservation reserve ਤਰਭੂਮੀ ਖੇਤਰ, ਨੰਗਲ ਤਰਭੂਮੀ ਖੇਤਰ ਤੇ keshopur Miani ਤਰਭੂਮੀ ਖੇਤਰ ਸ਼ਾਮਿਲ ਹਨ। ਅਗਲਾ ਪ੍ਰਸ਼ਨ, ਪੰਜਾਬ ਦੀ ਸਭ ਤੋਂ ਵੱਡੀ ਰਾਮਸਰ ਸਾਈਟ ਕਿਹੜੀ ਹੈ? ਆਪਸ਼ਨਸ ਤੁਹਾਡੇ ਸਾਹਮਣੇ ਆ ਤੇ ਜਿਹੜਾ ਇਹਦਾ ਸਹੀ ਉੱਤਰ ਹੈ ਹਰੀਕੇ ਤਰਭੂਮੀ ਖੇਤਰ। ਹਰੀਕੇ ਤਰਭੂਮੀ ਖੇਤਰ ਪੰਜਾਬ ਦਾ ਪਹਿਲਾ ਅੰਤਰਰਾਸ਼ਟਰੀ ਤਰਭੂਮੀ ਖੇਤਰ ਸੀ, ਜਿਸ ਨੂੰ 23 ਮਾਰਚ 1990 ਨੂੰ ਰਾਮਸਰ ਸਾਈਟ ਘੋਸ਼ਿਤ ਕੀਤਾ ਗਿਆ ਸੀ ਅਤੇ ਇਹ ਤਰਭੂਮੀ ਖੇਤਰ ਉੱਤਰੀ ਭਾਰਤ ਦਾ ਸਭ ਤੋਂ ਵੱਡਾ ਤਰਭੂਮੀ ਖੇਤਰ ਹੈ। ਅਗਲਾ ਪ੍ਰਸ਼ਨ, ਕਾਂਜਲੀ ਤਰਭੂਮੀ ਖੇਤਰ ਕਿੱਥੇ ਸਥਿਤ ਹੈ? ਆਪਸ਼ਨਸ ਤੁਹਾਡੇ ਸਾਹਮਣੇ ਆ ਤੇ ਜਿਹੜਾ ਇਹਦਾ ਸਹੀ ਉੱਤਰ ਹੈ ਕਪੂਰਥਲਾ ਵਿਖੇ। ਕਾਂਜਲੀ ਤਰਭੂਮੀ ਖੇਤਰ ਕਾਂਜਲੀ ਝੀਲ ਦੇ ਅਧੀਨ ਆਉਂਦਾ ਹੈ ਤੇ ਇਸ ਨੂੰ ਰਾਸ਼ਟਰੀ ਮਹੱਤਵ ਦਾ ਤਰਭੂਮੀ ਖੇਤਰ 1988 ਵਿੱਚ ਘੋਸ਼ਿਤ ਕੀਤਾ ਗਿਆ ਸੀ। ਅਗਲਾ ਪ੍ਰਸ਼ਨ, ਕਾਂਜਲੀ ਤਰਭੂਮੀ ਖੇਤਰ ਨੂੰ ਰਾਮਸਰ ਸਾਈਟ ਕਦੋਂ ਘੋਸ਼ਿਤ ਕੀਤਾ ਗਿਆ ਸੀ?
ਆਪਸ਼ਨਸ ਤੁਹਾਡੇ ਸਾਹਮਣੇ ਆ ਤੇ ਜਿਹੜਾ ਇਹਦਾ ਸਹੀ ਉੱਤਰ ਹੈ 22 ਜਨਵਰੀ 2002 ਵਿੱਚ। ਅਗਲਾ ਪ੍ਰਸ਼ਨ, ਰੋਪੜ ਤਰਭੂਮੀ ਖੇਤਰ ਨੂੰ ਰਾਮਸਰ ਸਾਈਟ ਕਦੋਂ ਘੋਸ਼ਿਤ ਕੀਤਾ ਗਿਆ ਸੀ? ਆਪਸ਼ਨਸ ਤੁਹਾਡੇ ਸਾਹਮਣੇ ਆ ਤੇ ਜਿਹੜਾ ਇਹਦਾ ਸਹੀ ਉੱਤਰ ਹੈ 22 ਜਨਵਰੀ 2002 ਨੂੰ। ਅਗਲਾ ਪ੍ਰਸ਼ਨ, ਚਿਤਰਾ ਇੰਡੀਕਾ ਕੱਛੂ ਤੇ ਪਾਈਥਨ ਮੋਲੂਰਸ ਸੱਪ ਕਿਹੜੇ ਤਰਭੂਮੀ ਖੇਤਰ ਵਿੱਚ ਪਾਏ ਜਾਂਦੇ ਹਨ? ਆਪਸ਼ਨਸ ਤੁਹਾਡੇ ਸਾਹਮਣੇ ਆ ਤੇ ਜਿਹੜਾ ਇਹਦਾ ਸਹੀ ਉੱਤਰ ਹੈ ਰੋਪੜ ਤਰਭੂਮੀ ਖੇਤਰ ਵਿੱਚ। ਇਹਨਾਂ ਜੀਵਾਂ ਨੂੰ IUCN ਦੀ ਰੈੱਡ ਲਿਸਟ ਵਿੱਚ ਸ਼ਾਮਿਲ ਕੀਤਾ ਗਿਆ ਹੈ। IUCN ਤੋਂ ਭਾਵ International Union for Conservation of Nature ਤੋਂ ਹੈ। IUCN ਦੀ ਰੈੱਡ ਲਿਸਟ ਵਿੱਚ ਉਹਨਾਂ ਜੀਵਾਂ ਨੂੰ ਸ਼ਾਮਿਲ ਕੀਤਾ ਜਾਂਦਾ ਹੈ ਜੋ ਲੁਪਤ ਹੋਣ ਦੀ ਕਗਾਰ ਤੇ ਹੁੰਦੇ ਹਨ। ਅਗਲਾ ਪ੍ਰਸ਼ਨ, 2019 ਵਿੱਚ ਕਿਸ ਤਰਭੂਮੀ ਖੇਤਰ ਨੂੰ ਰਾਮਸਰ ਸਾਈਟ ਘੋਸ਼ਿਤ ਕੀਤਾ ਗਿਆ ਸੀ? ਆਪਸ਼ਨਸ ਤੁਹਾਡੇ ਸਾਹਮਣੇ ਆ ਤੇ ਜਿਹੜਾ ਇਹਦਾ ਸਹੀ ਉੱਤਰ ਹੈ ਉਪਰੋਕਤ ਸਾਰੇ। ਇਹਨਾਂ ਤਿੰਨੇ ਤਰਭੂਮੀ ਖੇਤਰਾਂ ਨੂੰ 26 ਸਤੰਬਰ 2019 ਵਿੱਚ ਰਾਮਸਰ ਸਾਈਟਾਂ ਦਾ ਦਰਜਾ ਦਿੱਤਾ ਗਿਆ ਸੀ। ਅਗਲਾ ਪ੍ਰਸ਼ਨ, keshopur Miani tarbhumi ਖੇਤਰ ਕਿਸ ਜ਼ਿਲ੍ਹੇ ਵਿੱਚ ਸਥਿਤ ਹੈ? ਆਪਸ਼ਨਸ ਤੁਹਾਡੇ ਸਾਹਮਣੇ ਆ ਤੇ ਜਿਹੜਾ ਇਹਦਾ ਸਹੀ ਉੱਤਰ ਹੈ ਗੁਰਦਾਸਪੁਰ ਵਿੱਚ। ਅਗਲਾ ਪ੍ਰਸ਼ਨ, ਕਿਹੜਾ ਤਰਭੂਮੀ ਖੇਤਰ ਪੰਜਾਬ, ਹਿਮਾਚਲ ਤੇ ਜੰਮੂ ਕਸ਼ਮੀਰ ਵਿੱਚ ਪੈਂਦਾ ਹੈ? ਆਪਸ਼ਨਸ ਤੁਹਾਡੇ ਸਾਹਮਣੇ ਆ ਤੇ ਜਿਹੜਾ ਇਹਦਾ ਸਹੀ ਉੱਤਰ ਹੈ Ranjit sagar dam ਤਰਭੂਮੀ ਖੇਤਰ। Ranjit sagar dam ਤਰਭੂਮੀ ਖੇਤਰ ਨੂੰ 2006 ਵਿੱਚ ਰਾਸ਼ਟਰੀ ਦਰਜੇ ਦਾ ਤਰਭੂਮੀ ਖੇਤਰ ਘੋਸ਼ਿਤ ਕੀਤਾ ਗਿਆ ਸੀ। ਅਗਲਾ ਪ੍ਰਸ਼ਨ, ਪੰਜਾਬ ਦੀ ਕਿਸ ਰਾਮਸਰ ਸਾਈਟ ਤੇ ਇੰਡਸ ਰਿਵਰ ਡੋਲਫਿਨ ਪਾਈ ਜਾਂਦੀ ਹੈ? ਆਪਸ਼ਨਸ ਤੁਹਾਡੇ ਸਾਹਮਣੇ ਆ ਤੇ ਜਿਹੜਾ ਇਹਦਾ ਸਹੀ ਉੱਤਰ ਹੈ Beas conservation reserve ਤਰਭੂਮੀ ਖੇਤਰ ਵਿੱਚ। ਇਹ ਪੰਜਾਬ ਰਾਜ ਦੇ ਕੁਝ ਹੋਰ ਤਰਭੂਮੀ ਖੇਤਰ ਹਨ ਜਿਨ੍ਹਾਂ ਦਾ ਤੁਸੀਂ ਸਕਰੀਨਸ਼ਾਟ ਲੈ ਕੇ ਰੱਖ ਸਕਦੇ ਹੋ ਜਾਂ ਸਕਰੀਨ ਨੂੰ ਰੋਕ ਕੇ ਤੁਸੀਂ ਪੜ੍ਹ ਸਕਦੇ ਹੋ। ਇਸੇ ਦੇ ਨਾਲ ਹੀ ਅੱਜ ਦੀ ਵੀਡੀਓ ਇੱਥੇ ਹੀ ਖਤਮ ਹੁੰਦੀ ਹੈ। ਵੀਡੀਓ ਚੰਗੀ ਲੱਗੀ ਹੈ, ਯੂਜ਼ਫੁਲ ਲੱਗੀ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਤੁਸੀਂ ਆਪਣੇ ਵਿਚਾਰ ਮੇਰੇ ਨਾਲ ਕਮੈਂਟ ਬਾਕਸ ਵਿੱਚ ਵੀ ਸਾਂਝੇ ਕਰ ਸਕਦੇ ਹੋ। Thank you so much.